ਲੈ ਦੇਖ ਲਾ, ਬਾਈ ਵੀ ਨਾ ਜਦੋਂ ਕੰਮ ਦਾ ਵੇਲਾ ਹੁੰਦਾ ਉਦੋਂ ਪਤਾ ਨਹੀਂ ਕਿੱਥੇ ਭੱਜੂਗਾ। ਹੁਣ ਕਹਿੰਦੇ ਹੁੰਦੇ ਆ ਕੰਮ ਦਾ ਵੇਲਾ ਗਾ, ਹੁਣ ਇੱਥੇ ਹੈ ਨਹੀਂ, ਊਂ ਬਥੇਰੇ ਇੱਥੇ ਪੈਰ ਮਾਰਦਾ ਫਿਰੀ ਜਾਊਗਾ। ਹੈਂ, 24 ਘੰਟੇ ਕਦੇ ਆਹ ਦੇ ਦੋ, ਆਹ ਦੇ ਦੋ, ਆਹ ਦੇ ਦੋ ਲਿਆ ਕੇ। ਜਦੋਂ ਰੋਟੀ ਖਾਣ ਦਾ ਟਾਈਮ ਹੁੰਦਾ ਫਿਰ ਬਥੇਰਾ ਉਹਦਾ ਟਾਈਮ ਲੱਗ ਜਾਂਦਾ ਹੁੰਦਾ। ਹੁਣ ਆਹ ਛੰਨੀਆਂ ਰਲਾਉਣੀਆਂ ਸੀਗੀਆਂ, ਇਹ ਮੈਨੂੰ ਫਾਹੇ ਪਾਏ ਪਏ ਨੇ ਵੀ ਤੂੰ ਰਲਾ। ਮੈਂ ਅੱਗ ਲੱਗਣ ਨਾਲੇ ਕਹੀ ਜਾਂਦੀ ਆ ਵੀ ਮੈਨੂੰ ਨਹੀਂ ਪਸ਼ੂਆਂ ਦਾ ਕੰਮ ਕਰਨਾ ਆਉਂਦਾ। ਫਿਰ ਕਿਹੜਾ ਵੇਲਾ ਹੋ ਗਿਆਗਾ, ਉਹ ਆਰਾਮ ਨਾਲ ਬੈਠੀ ਆਗੀ। ਹੈਂ, ਉਹ ਉਹੀ ਪੈਰ ਮਾਰਦੀ ਫਿਰੀ ਜਾਂਦੀ ਆ, ਝਾੜੂ ਲਾ ਦੂਗੀ, ਉਧਰ ਰਸੋਈ 'ਚ ਵੜ ਜੂਗੀ, ਹਜੇ ਕਹਿ ਦੂਗੀ ਵੀ ਤੂੰ ਕੋਈ ਕੰਮ ਨਹੀਂ ਕਰਦੀ, ਮੈਂ ਤਾਂ ਆਪ ਹੀ ਨਹੀਂ ਕੰਮ ਕਰਦੀ। ਆ ਮਾਂ ਨੂੰ ਦੇਖ ਲਾ, ਕੈ ਦਿਨ ਹੋ ਗਏ ਮੈਨੂੰ ਕਹਿੰਦੀ ਨੂੰ ਵੀ ਮਾਂ ਤੂੰ ਮੇਰੇ ਨਾਂ ਜਿਹੜੀ ਜ਼ਮੀਨ ਲਵਾਉਣੀ ਆ ਲਵਾ ਦੇ। ਹੁਣ ਕਰਾਂ ਤਾਂ ਕਰਾਂ ਕੀ ਕਿਰਨਾ, ਤੈਨੂੰ ਹੀ ਦਿਮਾਗ ਲੜਾਉਣਾ ਪੈਣਾ। ਚੱਲ ਮੈਂ ਹੀ ਐਂ ਕਰਦੀ ਆਂਗੀ, ਐਂ ਕਹੂੰਗੀ ਵੀ ਉਹਦਾ ਕੋਈ ਪਤਾ ਨਹੀਂ ਮਾਂ, ਮੈਨੂੰ ਤਾਂ ਲੱਗਦਾ ਉਹਨੇ ਜਿਹੜਾ ਫੋਨ ਨਹੀਂ ਕਰਦਾ ਵਿਆਹ ਕਰਾ ਲਿਆ ਉਧਰ, ਐਂ ਕਹਿ ਦੂੰਗੀ। ਫਿਰ ਪਤਾ ਕੀ ਆ, ਨਾਲੇ ਇਹਨਾਂ ਨੂੰ ਐਂ ਹੋ ਜਾਊਗਾ ਵੀ ਆਹੋ ਬਾਹਰਲਿਆਂ ਤੇ ਕਾਹਦਾ ਇਤਬਾਰ ਆ ਭਾਈ, ਉਹ ਤਾਂ ਕਰਾ ਹੀ ਲੈਂਦੇ ਨੇ। ਨਾਲੇ ਉਹਨਾਂ ਦੇ ਜਦੋਂ ਬਾਹਰ ਚਲੇ ਜਾਂਦੇ ਨੇ ਉਦੋਂ ਤਾਂ ਢੰਗ ਹੀ ਹੋਰ ਹੋ ਜਾਂਦੇ ਨੇ, ਫਿਰ ਇੱਥੇ ਇੰਡੀਆ 'ਚ ਕਿਹੜਾ ਕੋਈ ਪੁੱਛਦਾ ਗਾ ਕਿਸੇ ਨੂੰ। ਹਾਂ, ਐਂ ਕਹਿੰਦੀ ਆਂਗੀ ਮੈਂ ਤਾਂ ਮਾਂ ਨੂੰ ਵੀ ਮਾਂ ਭਾਈ ਹੁਣ ਮੈਨੂੰ ਨਹੀਂ ਪਤਾ ਹੈਗਾ, ਮੇਰੇ ਕੋਈ ਜਵਾਕ ਜੱਲਾ ਨਹੀਂ ਹੈਗਾ, ਮੇਰੇ ਤਾਂ ਨੌ ਜ਼ਮੀਨ ਲਵਾਓ, ਨਹੀਂ ਫਿਰ ਮੈਂ ਤਾਂ ਆਪ ਆਪਦੇ ਪੇਕਿਆਂ ਨੂੰ ਚੱਲੀ ਆ। ਜਦੋਂ ਮੈਂ ਦਊਂ ਪੇਕਿਆਂ ਦਾ ਡਰਾਬਾ, ਆ ਬੁੜੀ ਨੇ ਤਾਂ ਭੱਜ ਕੇ ਕਹਿ ਦੇਣਾਗਾ ਵੀ ਚੱਲ ਕੋਈ ਨਾ, ਮੈਂ ਤਾਂ ਤੇਰੇ ਬਾਪੂ ਨੂੰ ਕਹਿ ਦੂੰਗੀ ਵੀ ਭਾਈ ਜਿੰਨੀ ਜਿੰਨੀ ਇਹਨਾਂ ਦੇ ਹਿੱਸੇ ਆਉਂਦੀ ਹੈ ਜ਼ਮੀਨ ਲਵਾ ਦਿਓ। ਆਹੋ, ਫਿਰ ਹੁਣ ਇਹਨਾਂ ਦੇ ਨਾਂ ਵੀ ਕੀ ਹੈਗਾ। ਮੈਂ ਨਾਲੇ ਕਿਹਾ ਉਦਣੇ ਵੀ ਮਾਂ ਬੈਠੇ ਬੈਠੇ ਤੁਸੀਂ ਜਿੰਨੀ ਬਣਦੀ ਆ ਸਾਡੇ ਨਾਂ ਲਵਾ ਕੇ ਪਰੇ ਕਰੋ। ਹੈਂ, ਫਿਰ ਕਹਿੰਦੇ ਹੁੰਦੇ ਆ ਬਾਂਦਰਾਂ 'ਚ ਭੇਲੀ ਸਿੱਟ ਦੇਣਗੇ, ਬਾਅਦ 'ਚ ਫਿਰ ਪਛਤਾਏ ਤੋਂ ਕੀ ਬਣਦਾ ਹੁੰਦਾ। ਜਿੰਨਾ ਮਰਜ਼ੀ ਕਹੀ ਜਾ, ਆਪਦੇ ਦਿਮਾਗ ਨਾਲ ਤਾਂ ਇਹ ਵੀ ਨਹੀਂ ਸੋਚਦੀ ਹੈਗੀ। ਹਾਂ ਚੱਲ ਕੋਈ ਨਾ, ਆ ਛੰਨੀ ਜੀ ਰਲਾ ਕੇ ਨਾ ਫਿਰ ਜਾ ਕੇ ਕਹਿ ਕੇ ਆਉਣੀ ਆਗੀ ਮਾਂ ਨੂੰ ਵੀ ਮਾਰੀ ਜਾ ਟੱਕਰਾਂ ਇੱਥੇ। ਹਾਂ, ਉਹਨੂੰ ਕਿਹਾ ਸੀ, ਚੰਗਾ ਭਲਾ ਕਿਹਾ ਸੀ ਵੀ ਨਾਲ ਲੈ ਜਾ, ਬੁਲਾ ਲਾ ਮੈਨੂੰ, ਉਹ ਪਤਾ ਨਹੀਂ ਜਾਣ ਕੇ ਬਹਾਨੇ ਲਾਈ ਜਾਂਦਾ ਵੀ ਹਾਂ ਇੱਥੇ ਤੇਰਾ ਲੱਗਦਾ ਨਹੀਂ ਹੈਗਾ ਵੀਜ਼ਾ, ਆਏ ਨਹੀਂ ਹੁੰਦਾ, ਵਾਹ ਨਹੀਂ ਹੁੰਦਾ। ਉਹਨੂੰ ਆਪਦੀ ਐਸ਼ ਲੁੱਟਣ ਦੀ ਹੋਈ ਹੋਈ ਆ। ਚੱਲ ਕੋਈ ਨਾ, ਦੇਖਦੀ ਆ ਜੇ ਉਹ ਆਪਦੀਆਂ ਐਸ਼ਾਂ ਲੁੱਟਦਾ ਫਿਰ ਕਿਰਨਾ ਕਿਹੜਾ ਘੱਟ ਆ। ਹੁਣ ਮੈਂ ਵੀ ਇਹਨਾਂ ਤੋਂ ਨਾ ਆਪਦੇ ਨਾਂ ਜਿੰਨੀ ਜ਼ਮੀਨ ਬਣਦੀ ਆ ਲੈ ਕੇ ਹਟੂੰਗੀ, ਓਨਾ ਚਿਰ ਮੈਂ ਵੀ ਨਹੀਂ ਟਿਕ ਕੇ ਬਹਿੰਦੀ ਹੈਗੀ।
ਇੰਨਾ ਤਾਂ ਹੁਣ ਪਤਾ ਹੀ ਹੈ ਵੀ ਬਾਹਰੋਂ ਆ ਗਿਆ ਬੁੜਾ, ਹੁਣ ਰੋਟੀ ਛਕੂਗਾ ਤੇ ਕਿਸੇ ਪਾਸੇ ਹੋਰ ਪੈਰ ਮਾਰਦੀਆਂ ਤੁਰੀਆਂ ਫਿਰਦੀਆਂ ਰਹਿੰਦੀਆਂ। ਲੈ ਐ ਮੇਰੇ ਕੀ ਹੱਥ ਨਹੀਂ ਹੈਗੀ, ਮੈਂ ਆਪਦੀ ਆਪੇ ਪਾ ਕੇ ਖਾ ਲੂੰਗਾ। ਕਰ ਲੋ ਕੀ ਕਰਨਾ, ਤੁਰੀਆਂ ਫਿਰਦੀਆਂ ਧੱਕੇ।
ਬਾਪੂ, ਆ ਰੋਟੀ ਤੂੰ ਆਪ ਹੀ ਪਾ ਕੇ ਖਾਣ ਲੱਗ ਗਿਆ?
ਉਹ ਮੈਨੂੰ ਕੋਈ ਦਿਸਿਆ ਨਾ ਭਾਈ ਇੱਥੇ, ਮੈਂ ਕਿੱਥੇ ਬੋਲ ਮਾਰਾਂਗਾ, ਉਹ ਤੇ ਲੀੜੇ ਲੂੜੇ ਨਾਲ ਧੋਈ ਜਾਂਦੇ ਹੋਣਾ ਵੀ ਦਾਲ ਪਈ ਹੈਗੀ ਉੱਤੇ ਗਏ ਦੇ, ਰੋਟੀਆਂ ਪੱਕੀਆਂ ਪਈਆਂ। ਮੈਂ ਕਾਹਨੂੰ ਕਿਸੇ ਨੂੰ ਬੋਲ ਮਾਰ ਲੈ, ਆਪ ਹੀ ਪਾ ਲੈਨੇ ਆ, ਪਾਉਣ ਪਿੱਛੇ ਮੈਂ ਕਿਉਂ ਕੋਣੇ ਨੂੰ।
ਤੂੰ ਮੈਨੂੰ ਆਵਾਜ਼ ਮਾਰ ਦਿੰਦਾ, ਮੈਂ ਨਾ ਉਹ ਪਸ਼ੂਆਂ ਨੂੰ ਛੰਨੀ ਜਿਹੀ ਰਲਾਉਣ ਲੱਗ ਗਈ ਸੀਗੀ। ਤੈਨੂੰ ਪਤਾ ਤਾਂ ਹੈਗਾ ਬਾਪੂ, ਦੇਖ ਲਾ ਜਦੋਂ ਆਹ ਬਾਈ ਕੰਮ ਦਾ ਟਾਈਮ ਹੁੰਦਾ ਉਦੋਂ ਬਾਹਰ ਨਿਕਲ ਜਾਂਦਾਗਾ, ਉਹ ਬਥੇਰਾ ਇੱਥੇ ਪੈਰ ਮਾਰਦਾ ਫਿਰੀ ਜਾਂਦਾ।
ਓਏ ਉਹਦਾ ਖੇਤ ਦਾ ਕੰਮ ਕੁਮ ਹੋਊਗਾ ਕੋਈ ਭਾਈ, ਐ ਕਾਹਨੂੰ ਨਿਕਲਦਾ ਊਂ ਤਾਂ ਉਹ ਬਸ।
ਨਹੀਂ ਬਾਪੂ, ਹੁਣ ਉਹ ਵੀ ਟਾਲਣ ਲੱਗ ਗਿਆ, ਤਾਂ ਹੀ ਤਾਂ ਹੁਣ ਮੈਂ ਐਂ ਕਹੀ ਜਾਂਦੀ ਹੁੰਦੀ ਆ ਤੁਹਾਨੂੰ ਬਣਦਾ ਹੱਕ ਆ ਉਹ ਦੇ ਦੇਵੋ। ਫਿਰ ਪਤਾ ਕੀ ਆ, ਹੁਣ ਮੈਨੂੰ ਨਹੀਂ ਲੱਗਦਾ ਹੈਗਾ ਇਹ ਮੇਰੇ ਨਾਲ ਬਾਹਲਾ ਟਾਈਮ ਕੱਟਣਗੇ। ਨਾਲੇ ਬਾਪੂ ਦੇਖ, ਤੂੰ ਰੋਟੀ ਖਾਣੀ ਸੀ, ਤੂੰ ਮੈਨੂੰ ਆਵਾਜ਼ ਮਾਰ ਦਿੰਦਾ, ਹਰਪ੍ਰੀਤ ਨੂੰ ਕਹਿ ਦਿੰਦਾ। ਉਹ ਤਾਂ ਨਾ ਇੱਕ ਕੰਮ ਦੇ ਪਿੱਛੇ ਹੀ ਬੈਠੀ ਰਹਿੰਦੀ ਆ, ਉਹ ਤੋਂ ਤਾਂ ਹੋਰ ਕੰਮ ਹੁੰਦਾ ਹੀ ਨਹੀਂ। ਜੇ ਉਧਰ ਚਲੀ ਜਾਊਗੀ, ਕੱਪੜੇ ਧੋਣ ਲੱਗ ਜਾਊ ਤਾਂ ਕੱਪੜੇ ਹੀ ਧੋਈ ਜਾਊਗੀ।
ਉਹਦਾ ਸੁਭਾਅ ਹੈ ਬਿਲਿਆ, ਉਹਦਾ ਉੱਥੇ ਹੀ ਮਾਂਜਾ ਮਾਰੀ ਜਾਂਦੀ ਆ। ਮੈਂ ਤਾਂ ਕਿਤੇ ਕਿਹਾ ਨਹੀਂ ਇਹੋ ਜਿਹੇ ਕੰਮਾਂ ਬਾਰੇ, ਨਹੀਂ ਮੈਂ ਕਾਮਾਂ ਇਹੋ ਜਿਹੀ ਗੱਲਾਂ ਬਾਰੇ। ਚਾਹ ਜੇ ਲੋੜ ਹੁੰਦੀ ਘੁੱਟ ਗਏ ਸੌਣ ਕਿਹਾ ਫੂਕਾ ਮਾਰਨੇ ਆ, ਰੋਟੀ ਬਣੀ ਵੀ ਹੈ, ਤੱਤੀ ਕਰਨੀ ਸੀ, ਦਾਲ ਤੱਤੀ ਕਰਕੇ ਪਾ ਲਈ। ਕਿੱਥੇ ਤੁਹਾਨੂੰ ਬੜਾ ਮਹਾ ਬੋਲ ਮਾਰੂੰਗਾ, ਫਿਰ ਤੁਸੀਂ ਆਓਗੇ, ਫਿਰ ਭਾਂਡੇ ਚੱਕੋਗੇ ਪਾਓਗੇ। ਮੈਂ ਤਾਂ ਇਹੋ ਜਿਹੀਆਂ ਗੱਲਾਂ ਦਾ ਘੋਲ ਨਹੀਂ ਕਰਦਾ ਹੁੰਦਾ। ਕੋਈ ਨਹੀਂ, ਉਹ ਤੇਰੇ ਨਾਲ ਪੁੱਤ ਕਰਾਊਂਗਾ ਮੈਂ, ਬੇਸਰਸ ਰਹਿ ਤੂੰ, ਇਹ ਗੱਲਾਂ ਦਾ ਫਿਕਰ ਕਰ।
ਹੋਰ ਬਾਪੂ ਪਤਾ ਕੀ ਆ, ਤੂੰ ਰੋਟੀ ਰੂਟੀ ਦੇਖ ਆਪ ਨਹੀਂ ਚੱਕਿਆ ਕਰ, ਤੂੰ ਮੈਨੂੰ ਆਵਾਜ਼ ਮਾਰ ਦਿਆ ਕਰ ਵੀ ਭਾਈ ਮੈਨੂੰ ਰੋਟੀ ਪਾ ਕੇ ਦੇ ਦਿਓ।
ਕੋਈ ਨਹੀਂ ਪੁੱਤ, ਕੱਲ ਨੂੰ ਮਾਰ ਦੂੰ ਬਾਲ।
ਜੇ ਹੁਣ ਅਸੀਂ ਰੋਟੀ ਪਾਣੀ ਨਹੀਂ ਪਾ ਕੇ ਦੇਵਾਂਗੇ, ਹੋਰ ਦੱਸ ਤੈਨੂੰ ਕੀ ਕਰਾਂਗੇ? ਕਹਿੰਦੇ ਹੁੰਦੇ ਆ ਵੱਡੇ ਬੰਦਿਆਂ ਦਾ ਸਹਾਰਾ ਹੀ ਹੁੰਦਾਗਾ। ਮੈਂ ਤਾਂ ਬਾਪੂ ਜਦੋਂ ਤੂੰ ਮੈਨੂੰ ਆਵਾਜ਼ ਮਾਰਦਾ ਨਾ, ਮੈਂ ਤਾਂ ਐ ਭੱਜੀ ਫਿਰਦੀ ਹੁੰਦੀ ਆ ਵੀ ਬਾਪੂ ਨੇ ਮੈਨੂੰ ਕੋਈ ਕੰਮ ਕਹਿਣਾ ਹੋਣਾਗਾ। ਮੈਂ ਤਾਂ ਮਾਂ ਨੂੰ ਵੀ ਕਹਿ ਦਿੰਦੀ ਹੁੰਦੀ ਆ ਵੀ ਮਾਂ ਦੇਖ ਲਾ, ਤੂੰ ਤਾਂ ਉਹੀ ਬਾਪੂ ਨਾਲ ਲੜਦੀ ਰਹਿੰਦੀ ਆ, ਵੀ ਬਾਪੂ ਦਾ ਸੁਭਾਅ ਤਾਂ ਬਥੇਰਾ ਚੰਗਾਗਾ, ਦੇਖ ਲਾ ਪੁੱਤ ਪੁੱਤ ਕਰਦੇ ਦਾ ਮੂੰਹ ਥੱਕਦਾਗਾ।
ਚੱਲ ਕੋਈ ਨੀ ਪੁੱਤ।
ਮਾਂ ਦਾ ਸੁਭਾਅ ਤਾਂ ਕੌੜਾ ਬਾਪੂ ਉਹ।
ਕੋਈ ਕਾਹਨੂੰ ਉਹਦਾ ਕੌੜਾ, ਉਹ ਹੀ ਉਹੀ ਕਰਦੀ ਆ ਕਾਹਨੂੰ, ਉਹ ਵੀ ਕਰਤਨ ਵਾਲੀ ਗੱਲ ਕਾਹਨੂੰ ਕਰਦੀ ਆ।
ਹਾਂ।
ਉਹੀ ਲੱਗਦਾ ਸਾਨੂੰ। ਚੱਲ ਮੈਨੂੰ ਖਾ ਲੈਣ ਰੋਟੀ, ਕਰ ਲੈ ਪੁੱਤ ਕੰਮ ਤੂੰ।
ਚੱਲ ਠੀਕ ਆ ਬਾਪੂ, ਖਾ ਲੈ ਰੋਟੀ।
ਲੈ ਉਹਦੇ ਬੋਲ ਮਾਰ ਦਿੰਦਾ ਵੀ ਤੁਹਾਨੂੰ ਆਪ ਨੂੰ ਨੀ ਪਤਾ ਵੀ ਹੁਣ ਆ ਗਿਆ ਉਹ ਰੋਟੀ ਵੀ ਖਾਊਗਾ। ਬੋਲ ਮਾਰਨਾ ਮੈਂ ਤੁਹਾਨੂੰ ਮੈਂ, ਫਿਰ ਤੁਸੀਂ ਮੈਨੂੰ ਰੋਟੀ ਪਾਓਗੇ, ਫਿਰ ਮੈਂ ਖਾਊਂਗਾ। ਗੱਲ।
ਪਾਣੀ ਤੋਂ ਨਾ ਠੰਡੇ ਤੋਂ ਡਰਦੀ, ਇੱਧਰ ਕੱਪੜਿਆਂ ਕੰਨੀ ਤਾਂ ਆਉਂਦੀ ਨਹੀਂ, ਉਧਰ ਉਧਰ ਹੀ ਫਿਰਦੀ ਰਹਿੰਦੀ ਹੈ। ਨਾਲੇ ਇੱਕ ਮਾਂ ਤੇ ਬਾਪੂ ਆ, ਉਹ ਜਿਹੜੇ ਸਾਰਾ ਦਿਨ ਉਹਦੀ ਗੱਲ ਸੁਣੀ ਜਾਣਗੇ, ਮੇਰੀ ਤਾਂ ਗੱਲ ਸੁਣਦੇ ਹੀ ਨਹੀਂ। ਪਤਾ ਨਹੀਂ ਕੀ ਘੋਲ ਕੇ ਸਿਰ 'ਚ ਪਾ ਰੱਖਿਆ ਉਹਨੇ, ਫੂੰ ਫੂੰ ਕਰਦੀ ਤੁਰੀ ਫਿਰਦੀ ਆ, ਆਖੇ ਵੀ ਨਹੀਂ ਲੱਗਦੀ। ਆਏ ਨਹੀਂ ਵੀ ਮੈਂ ਜਰਕ ਦੇ ਨੇ ਕੋਈ ਨਾਲ ਕੰਮ ਕਰਵਾ ਦਾਂ ਵੀ ਭੈਣ ਟਾਈਮ ਨਾਲ ਵਿਹਲੀ ਹੋ ਜੇ। ਓਹੋ ਚੱਲ ਮਣਾ, ਆਪ ਨੂੰ ਤਾਂ ਕਰਨਾ ਹੀ ਪਊਗਾ। ਲਾਹ ਲਾ ਕੱਪੜੇ ਸਿੱਟੀ ਜਾਂਦੀ ਐ, ਆ ਨਾਈਟ ਸੂਟ ਆ ਮੇਰਾ, ਆਏ ਆ ਨਾ ਧੋਂਦੀ ਐ। ਮੈਂ ਵੀ ਨਾ ਆਪਦੇ ਗਲ ਆਪ ਹੀ ਲੜਾਈ ਪਾ ਲਈ। ਕਾਹਨੂੰ ਮੈਂ ਇਹਨੂੰ ਲੈ ਕੇ ਆਉਣਾ ਸੀ, ਰਿਸ਼ਤਾ ਕਰਾਉਣਾ ਸੀ, ਭੈਣ ਹੀ ਡੈਣ ਬਣ ਕੇ ਬੈਠ ਗਈ।
ਚੱਲ ਹੁਣ ਧੋਤੇ ਕੱਪੜੇ ਜੇ। ਲੈ, ਬਾਪੂ ਦੀ ਨਿੱਕਰ ਵੀ ਧੋਤੀ, ਬਸ ਕੁੜਤਾ ਰਹਿ ਗਿਆ ਕੱਲਾ ਝੱਲ ਕੇ ਪਾਉਣ ਵਾਲਾ। ਉਹਦੇ ਕੱਪੜੇ ਪਏ ਆ, ਧੋਂਦੀ ਮੈਂ ਵੀ ਨਹੀਂ, ਆਪੇ ਧੋਊਗੀ ਆਪਦੇ ਕੱਪੜੇ। ਉਹਦੇ ਕੱਪੜੇ ਧੋਣ ਦਾ ਮੈਂ ਕੀ ਠੇਕਾ ਲਿਆ? ਆ ਮੇਰੇ ਈਜੀ ਚ ਧੋਈ, ਆ ਮੇਰੇ ਸ਼ੈਂਪੂ ਚ ਧੋਈ, ਮੈਂ ਕਿਉਂ ਧੋਵਾਂ? ਨਾਲੇ ਪ੍ਰੈਸ ਕਰ ਕਰ ਦੇਵਾਂ। ਪਿਚਕਣੀਆਂ ਜਿਹੀਆਂ ਲਾ ਦਾਂ। ਆਉਂਦੀ ਆ ਤੁਰੀ। ਕਿਰਨਾ,
ਕੀ ਹੋ ਗਿਆ ਭੈਣੇ?
ਹੋਣਾ ਕੀ ਆ, ਹੁਣ ਮੈਂ ਉਧਰ ਠੰਡੇ ਥਾਂ ਕੱਪੜੇ ਧੋ ਕੇ ਆਈ ਆ। ਤੈਨੂੰ ਐ ਪਤਾ ਨਾ ਵੀ ਕਿੰਨੀ ਹਵਾ ਚੱਲੀ ਜਾਂਦੀ ਹੈ ਠੰਡੀ, ਤੇ ਚਾਹ ਦੀ ਘੁੱਟ ਬਣਾ ਕੇ ਦੇ ਦਿੰਦੀ। ਹਾਰ ਕੇ ਮੈਂ ਡੋਂਗੇ 'ਚ ਪਾਣੀ ਪਾ ਕੇ ਧਰਿਆ, ਤੈਨੂੰ ਤਾਂ ਐ ਵੀ ਨਹੀਂ ਔੜਦਾ ਵੀ ਚਾਹ ਦੀ ਘੁੱਟ ਬਣਾ ਕੇ ਦੇ ਦਾਂ।
ਨੀ ਭੈਣੇ, ਮੇਰੀ ਗੱਲ ਸੁਣ ਲੈ, ਮੈਂ ਕਿਹੜਾ ਬੈਠੀ ਸੀ ਉਧਰ, ਪਸ਼ੂਆਂ ਨੂੰ ਛੰਨੀ ਰਲਾ ਕੇ ਆਈ ਆਂਗੀ। ਦੇਖ ਲੈ ਚਾਹੇ, ਖੁਰਨੀ ਭਰੀ ਪਈ ਹੈਗੀ।
ਅੱਛਾ, ਸੰਨੀ ਤੂਰ ਲਾਈ ਆ?
ਹਾਂ, ਤੂੰ ਤਾਂ ਐਂ ਵੀ ਨਹੀਂ ਕਹਿ ਸਕਦੀ ਬਾਈ ਨੂੰ ਵੀ ਛੰਨੀ ਤਾਂ ਰਲਾ ਦੇ। ਊਂ ਤਾਂ ਉਹ ਪੈਰ ਮਾਰਦਾ ਬਥੇਰੇ ਫਿਰੀ ਜਾਂਦਾ ਹੁੰਦਾ ਜਦੋਂ ਲੋੜ ਨਹੀਂ ਹੁੰਦੀ ਹੈ, ਉਦੋਂ ਕਹੂਗਾ ਮੈਂ ਆ ਵੀ ਕੰਮ ਕਰਦਾ, ਆ ਵੀ ਕੰਮ। ਹੁਣ ਪਤਾ ਨਹੀਂ ਕਿੱਥੇ ਨਿਕਲਿਆ ਹੋਇਆ ਸਵੇਰ ਦਾ।
ਨਹੀਂ, ਸੰਨੀ ਲਾ ਕੇ ਆਈ, ਤੇਰੇ ਕੱਪੜੇ ਤਾਂ ਲੱਗਦੇ ਨਹੀਂ ਵੀ ਤੂੰ ਸੰਨੀ ਲਾ ਕੇ ਆਈ ਐ।
ਨਹੀਂ ਦੇਖ ਲੈ ਭੈਣੇ, ਖੁਰਲੀ ਜਾ ਕੇ ਦੇਖ ਲੈ ਵੀ ਭਰੀ ਪਈ ਆ ਕਿ ਨਹੀਂ ਭਰੀ ਪਈ।
ਖੁਰਨੀ ਚ ਤਾਂ ਪਈ ਆ ਤੂੜੀ, ਮੈਨੂੰ ਦਿਸੀ ਜਾਂਦੀ ਐ, ਪਰ ਮੈਨੂੰ ਤੇਰੀ ਵਜ੍ਹਾ ਨਹੀਂ ਨਾ ਦਿਸਦੀ ਵੀ ਤੂੰ ਸੰਨੀ ਲਾ ਕੇ ਆਈ ਐ। ਸੰਨੀ ਲਾ ਕੇ ਆਇਆ ਬੰਦਾ ਤਾਂ ਸਾਰੇ ਕੱਪੜੇ ਲਿਬੜੇ ਹੁੰਦੇ ਐ, ਤੂੰ ਤਾਂ ਵਧੀਆ ਨਿਖਰੀ ਸਮਾਰੀ ਫਿਰਦੀ ਐ।
ਨਹੀਂ ਭੈਣੇ, ਮੈਂ ਕਮਲੀ ਆ ਵੀ ਆਪਦੇ ਕੱਪੜੇ ਲਵੇੜੂੰਗੀ? ਤੈਨੂੰ ਪਤਾ ਤਾਂ ਹੈਗਾ, ਕੱਪੜੇ ਤਾਂ ਮੈਂ ਊਈਂ ਨਹੀਂ ਲਿਬੜਨ ਦਿੰਦੀ। ਹਾਂ, ਉਹਨੂੰ ਬਾਪੂ ਨੂੰ ਪੁੱਛ ਲਈ, ਬਾਪੂ ਨਾ ਆਪੀ ਖੜਾ ਰੋਟੀ ਪਾ ਕੇ ਖਾਂਦਾ ਸੀਗਾ, ਉਹਨੂੰ ਰੋਟੀ ਵੀ ਨਹੀਂ ਪਾ ਕੇ ਦਿੱਤੀ। ਰੋਟੀ ਤਾਂ ਪਾ ਦਿੰਦੀ ਤੂੰ।
ਨਹੀਂ, ਮੈਂ ਤਾਂ ਉਧਰ ਕੱਪੜੇ ਧੋਈ ਜਾਂਦੀ ਸੀ, ਜਦੋਂ ਤੈਨੂੰ ਪਤਾ ਲੱਗ ਗਿਆ ਵੀ ਮੈਂ ਵੀ ਸੰਨੀ ਲਾਉਣੀ ਐ, ਤੇ ਤੈਨੂੰ ਇੱਥੋਂ ਚੌਂਤਰਾ ਕਿੰਨੀ ਕੁ ਦੂਰ ਸੀ, ਫਿਰ ਤੂੰ ਬਾਪੂ ਨੂੰ ਰੋਟੀ ਪਾ ਕੇ ਦੇ ਦਿੰਦੀ। ਜੇ ਮਾਂ ਬਿਮਾਰ ਸੀ, ਤੈਨੂੰ ਇੰਨਾ ਤਾਂ ਪਤਾ ਹੀ ਸੀ।
ਫਿਰ ਮਾਂ ਨੂੰ ਦਵਾਈ ਲਿਆ ਦਿੰਦੀ। ਕੋਈ ਤਾਂ ਕੰਮ ਕਰ ਲੈ ਨਾ, ਤੂੰ ਉਹਨੂੰ ਦਵਾਈ ਦਵਾਉਣ ਗਈ ਆ, ਨਾ ਤੂੰ ਬਾਪੂ ਨੂੰ ਰੋਟੀ ਪਾ ਕੇ ਦਿੱਤੀ ਆ। ਫਿਰ ਮੈਂ ਉਧਰ ਸੰਨੀ ਵੀ ਰਲਾ ਕੇ ਆਈ ਆ। ਹੁਣ ਮੈਨੂੰ ਆਏ ਮੈਂ ਮਾੜਾ ਜਿਹਾ ਝਾੜੂ ਚੱਕਿਆਗਾ, ਜਦੀ ਤੂੰ ਮੈਨੂੰ ਕਹਦਾ ਵੀ ਚਾਹ ਧਰ ਦਿੰਦੀ, ਤੇ ਤੂੰ ਹਜੇ ਇੱਕ ਕੰਮ ਹੋਇਆਗਾ ਕੱਲਾ, ਉਹ ਵੀ ਕੱਪੜਿਆਂ ਦਾ। ਮੈਂ ਕੈ ਕੰਮ ਨਵੇੜੇ ਆਈ ਹੁਣ।
ਨਹੀਂ, ਮੈਨੂੰ ਪਤਾ ਤੂੜੀ ਤਾਂ ਕਾਕੇ ਨੇ ਪਾਈ ਆ ਮੇਰੇ ਸਾਹਮਣੇ, ਸੰਨੀ ਵੀ ਉਸੇ ਤੁਰ ਲਵਾਈ ਐ। ਨਹੀਂ ਬਾਲੀ ਨਾ ਹੁਸ਼ਿਆਰ ਨਾ ਤੂੰ ਬਣ, ਮੈਂ ਆ ਗਈ ਸੀ ਇੱਧਰ, ਵੇਖ ਗਈ ਸੀ, ਮੈਂ ਵੀ ਨਾ ਤੇਰਾ ਮੂੰਹ ਸੁੰਘਦੀ ਸੀ ਵੀ ਕੀ ਕਹਿੰਦੀ ਐ।
ਚੰਗਾ, ਆਈ ਬੜਕਾ ਲੈਂਦੀ ਰਿਹਾ ਕਰ, ਕੰਮ ਨਾ ਕਰਿਆ ਕਰ। ਅੱਛਾ ਹਾਂ, ਹੁਣ ਮੈਂ ਤਾਂ
ਨਹੀਂ, ਕੰਮ ਆ ਕੇ ਮੇਰਾ ਪਿਓ ਕਰਕੇ ਜਾਂਦਾ, ਉਧਰ ਕੱਪੜੇ ਧੋ ਕੇ ਆਈ ਐ ਇੰਨੇ, ਤੇਰਾ ਸੂਟ ਪਿਆ ਭੈਣੇ ਆਪਦਾ ਈਜੀ ਚ ਧੋਣਾ ਈਜੀ ਚ ਧੋਲਾ, ਸ਼ੈਂਪੂ ਨਾਲ ਧੋਣਾ ਸ਼ੈਂਪੂ ਨਾਲ ਧੋਲਾ।
ਹਾਏ ਮੈਂ ਮਰ ਜਾ, ਫਿਰ ਰੋਟੀ ਵੀ ਆਪਦੀ ਆਪੀ ਬਣਾ ਲਿਆ ਕਰ, ਮੈਥੋਂ ਨਹੀਂ ਬਣਨੀ। ਮੈਂ ਤਾਂ ਆਪ ਆਪਦੀ ਕੱਲੀ ਮਾਂ ਦੀ ਜਾਂ ਮੈਂ ਆਪਦੀ ਰੋਟੀ ਜਾਂ ਬਾਪੂ ਦੀ ਬਣਾ ਲਿਆ ਕਰੂ, ਤੁਹਾਡੀਆਂ ਰੋਟੀਆਂ ਮੈਂ ਵੀ ਨਹੀਂ ਬਣਾਉਂਦੀ ਹੈਗੀ।
ਨਹੀਂ, ਮੈਂ ਨਹੀਂ ਤੇਰੀਆਂ ਰੋਟੀਆਂ ਖਾਂਦੀ ਵਾਲੀਆਂ ਮੋਟੇ।
ਹਾਂ, ਜਦੋਂ ਕੱਪੜੇ ਮੇਰੇ ਛੱਡ ਤੇ ਫਿਰ ਰੋਟੀ ਵੀ ਮੈਂ ਛੱਡ ਦਿਆ ਕਰਨੀ ਆ। ਕੋਈ ਨਾ ਆਉਣ ਦੇ ਬਾਈ ਨੂੰ, ਉਹਨੂੰ ਮੈਂ ਕਹਿਣੀ ਹੈਗੀ। ਫਿਰ ਤਾਂ ਜਦੀ ਕਹਿ ਦਿੰਦਾ ਹੁੰਦਾ, ਕਿਰਨਾ ਰੋਟੀ ਬਣ ਗਈ ਬਈ, ਸਾਨੂੰ ਰੋਟੀ ਬਣਾ ਕੇ ਦੇ ਦੇ। ਉਦੋਂ ਤਾਂ ਐਂ ਕਹਿ ਦਿੰਦਾ ਹੁੰਦਾ।
ਨਹੀਂ, ਹੁਣ ਨਹੀਂ ਕਹਿੰਦਾ, ਕਹਿੰਦਾ ਨਾ ਕਿਰਨਾ ਰੋਟੀ ਮੋਟੀ ਲਾਉਂਦੀ ਐ।
ਹਾਂ, ਹਾਏ ਮੈਂ ਮਰ ਜਾਂ, ਨਹੀਂ ਉਹ ਵੀ ਮੇਰੇ ਕੰਮ 'ਚ ਨਗੋਚਾਂ ਕੱਢਣ ਲੱਗ ਗਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਸੱਸ ਬਾਰਾਂ ਤਾਲ਼ੀ ਤੇ ਨੂੰਹ ਤੇਰਾਂ ਤਾਲ਼ੀ। ਇਹ ਤੁਹਾਨੂੰ ਵੀਡੀਓ ਕਿਵੇਂ ਲੱਗੀ ਹੈ, ਤੁਸੀਂ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਮੇਰੇ ਚੈਨਲ ਕਿਰਨ ਫਿਲਮੀ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਸ਼ੇਅਰ ਜਰੂਰ ਕਰਿਆ ਕਰੋ, ਬੈਲ ਦਾ ਬਟਨ ਜਰੂਰ ਦਬਾਇਆ ਕਰੋ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਤੇ ਤੁਸੀਂ ਮੇਰੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ ਤੇ ਸਾਨੂੰ ਸੋਹਣੇ ਸੋਹਣੇ ਕਮੈਂਟ ਵੀ ਕਰਦੇ ਹੋ। ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਸੋਹਣੇ ਜਿਹੇ ਕਮੈਂਟ ਕੀਤੇ ਆ ਤੇ ਅਸੀਂ ਉਹਨਾਂ ਦੇ ਨਾਮ ਬੋਲਦੇ ਆਂਗੇ। ਪਿੰਡ ਹਮੀਦੀ, ਜ਼ਿਲ੍ਹਾ ਬਰਨਾਲਾ, ਪਰਮਜੀਤ ਕੌਰ ਗਿੱਲ ਕੈਨੇਡਾ ਤੋਂ ਨੇ ਜੀ। ਇਹਨਾਂ ਦਾ ਮੈਂ ਸਪੈਸ਼ਲ ਨਾਮ ਬੋਲਣ ਲੱਗੀ ਆਂਗੀ। ਮੈਡਮ ਸਾਨੂੰ ਜਦੋਂ ਵੀ ਮੈਸੇਜ ਕਰਦੇ ਨੇ ਤੇ ਕਮੈਂਟ ਕਰਦੇ ਨੇ, ਉਹ ਸਾਨੂੰ ਜ਼ਰੂਰ ਕਹਿੰਦੇ ਨੇ ਕਿ ਸਾਡਾ ਨਾਮ ਜ਼ਰੂਰ ਬੋਲਿਓ, ਠੀਕ ਹੈ ਜੀ। ਤੇ ਸੀਮਾ ਰਾਣੀ ਡੇਹਲੋਂ ਤੋਂ, ਸਨੀ ਡੇਹਲੋਂ ਤੋਂ, ਗੱਗਾ ਵਿਰਕ, ਕੁਲਦੀਪ ਕੌਰ ਖੁੱਡੀ ਕਲਾਂ, ਸੰਦੀਪ ਮਾਨਸਾ, ਸੁਖਜੀਤ ਕੌਰ ਬਰਨਾਲਾ ਤੇ ਪ੍ਰੀਤ ਜੇਠੂਕੇ, ਪ੍ਰਦੀਪ ਮਾਨ। ਇਹਨਾਂ ਨੇ ਸਾਨੂੰ ਵਧੀਆ ਕਮੈਂਟ ਕੀਤੇ ਨੇ। ਤੇ ਆਉਣ ਵਾਲੀ ਸਾਡੀ ਵੀਡੀਓ ਆ, ਤੁਹਾਨੂੰ ਪਤਾ ਹੀ ਆ, ਖੱਟਾ ਮਿੱਠਾ ਇਹ ਨੂੰਹ ਸੱਸ ਦਾ, ਜਿਹਨੂੰ ਤੁਸੀਂ ਬਹੁਤ ਪਿਆਰ ਦੇ ਹੋ। ਅੱਗੇ ਵੀ ਸਾਡੀ ਵੀਡੀਓ ਨੂੰ ਐਦਾਂ ਹੀ ਪਿਆਰ ਦੇਣਾ। ਸਤਿ ਸ੍ਰੀ ਅਕਾਲ ਜੀ।